ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜਉ ਤਉ ਪ੍ਰੇਮ ਖੇਡਣ ਕਾ ਚਾਉ, ਸਿਰ ਧਰ ਤਲੀ ਗਲੀ ਮੋਰੀ ਆਉ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੇ ਕਾਣ ਨ ਕੀਜੈ। ਗੁਰੂ ਪਿਆਰੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਤਾ ਦੇ ਯੋਗ ਹੋ, ਗੁਰੂ ਕੀਆਂ ਵਡਿਆਈਆਂ ਦੇ ਪਾਤਰ ਹੋ ਪਿਆਰਿਓ, ਜੋ ਸਾਹਿਬਾਂ ਦੇ ਜੀਵਨ ਵਿੱਚੋਂ ਸਾਖੀਆਂ, ਗੁਰੂ ਸ਼ਬਦ ਦੀ ਕਥਾ ਸਰਵਣ ਕਰਦੇ ਹੋ। ਸਾਹਿਬ ਨੇ ਉਕਤ ਸਤਰਾਂ ਵਿੱਚ ਦਰਸਾਇਆ ਹੈ, ਕਹਿੰਦੇ ਸਮਰਪਣ ਸਿੱਖ ਗੁਰੂ ਸਾਹਿਬਾਨ ਨੇ ਅਮਲੀ ਰੂਪ ਵਿੱਚ ਪੇਸ਼ ਕਰਕੇ ਸਾਡੀ ਅਗਵਾਈ ਕੀਤੀ, ਜਿਸ ਤੋਂ ਪ੍ਰੇਰਣਾ ਲੈ ਕੇ ਸਿੰਘ ਸੂਰਮੇ ਦੇਸ਼, ਕੌਮ ਅਤੇ ਧਰਮ ਦੀ ਰਾਖੀ ਲਈ ਹਮੇਸ਼ਾ ਤਤਪਰ ਰਹੇ ਅਤੇ ਜਾਨਾਂ ਤੱਕ ਵਾਰਨ ਤੋਂ ਵੀ ਕਦੇ ਸੰਕੋਚ ਨਹੀਂ ਕੀਤਾ। ਸਿੱਖੀ ਦੇ ਅਸੂਲ, ਸਿੱਖੀ ਦੇ ਸਕੂਲ ਦਾ ਪਹਿਲਾ ਸਬਕ ਤਾਂ ਵੀ ਇਹੀ ਹੈ। ਜਦੋਂ ਆਪਾਂ ਅੰਮ੍ਰਿਤ ਛਕਿਆ ਸੀ ਪਿਆਰੀ ਸਾਧ ਸੰਗਤ ਜੀ, ਤੇ ਗੁਰੂ ਸਾਹਿਬ ਨੇ ਸਾਥੋਂ ਸੀਸ ਭੇਟ ਮੰਗੀ ਸੀ, ਤੇ ਇਹਦੀ ਪਹਿਲੀ ਕਲਾਸ ਇੱਥੋਂ ਸ਼ੁਰੂ ਹੋ ਜਾਂਦੀ ਹੈ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ, ਤੂੰ ਆਓ ਹਮਾਰੇ ਪਾਸ। ਮਹਾਰਾਜ ਕਹਿੰਦੇ ਜੇ ਭਾਈ ਮਰਨ ਕਬੂਲ ਹੈ ਨਾ, ਫਿਰ ਸਾਡੇ ਕੋਲ ਆਈਂ, ਜੀਵਨ ਦੀ ਆਸ ਕਰਕੇ ਸਾਡੇ ਕੋਲ ਨਾ ਆਈਓ। ਮਰਨ ਦੀ ਕਰ, ਕਿਉਂਕਿ ਮਰਨਾ ਸੱਚ ਹੈ। ਗੁਰੂ ਨਾਨਕ ਸਾਹਿਬ ਦੀ ਸਾਖੀ ਆਉਂਦੀ ਹੈ ਕਿ ਮਹਾਰਾਜ ਜੀ ਨੇ ਦੋ ਪੈਸੇ ਦਿੱਤੇ, ਕਹਿੰਦੇ ਜਾ ਬਈ ਸੌਦਾ ਲੈ ਕੇ ਆ ਜਾ, ਇੱਕ ਪੈਸੇ ਦਾ ਸੱਚ ਤੇ ਇੱਕ ਪੈਸੇ ਦਾ ਝੂਠ ਦੀ ਗੱਲ ਆਈ ਹੈ ਇੱਥੇ। ਸੋ ਗੁਰਸਿੱਖ ਜਾਂਦਾ ਹੈ ਤਾਂ ਗੁਰਸਿੱਖ ਦੀ ਹੱਟੀ ਤੇ ਪਹੁੰਚ ਜਾਂਦਾ ਹੈ। ਸੌਦਾ ਕਿਸੇ ਤੋਂ ਪੁੱਛਦਾ ਹੈ, ਕਈਆਂ ਦੁਕਾਨਾਂ ਤੋਂ ਪੁੱਛਦਾ ਹੈ ਭਈ ਉਹਨਾਂ ਨੂੰ ਗਿਆਨ ਹੀ ਨਹੀਂ ਹੈ ਤੇ ਉਹ ਸੌਦਾ ਕਿੱਥੋਂ ਦੇਣਗੇ। ਇਹ ਤਾਂ ਗਿਆਨ ਦੀਆਂ ਗੱਲਾਂ ਨੇ। ਜਦੋਂ ਸਾਹਿਬ ਦੇ ਗੁਰਸਿੱਖ ਦੀ ਦੁਕਾਨ ਤੇ ਪਹੁੰਚਦਾ ਹੈ, ਉੱਥੇ ਜਾ ਕੇ ਕਹਿੰਦਾ ਹੈ, ਆਹ ਲਓ ਦੋ ਪੈਸੇ, ਇੱਕ ਪੈਸੇ ਦਾ ਸੱਚ ਤੇ ਇੱਕ ਪੈਸੇ ਦਾ ਝੂਠ, ਇਹ ਦੇ ਦਿਓ। ਤੇ ਇਹਦਾ ਸੌਦਾ ਪਰਚੀ ਤੇ ਲਿਖ ਕੇ ਮਹਾਰਾਜ ਕਹਿੰਦੇ ਲਿਖ ਲੈ ਆਈਓ। ਉਹਨੇ ਪਰਚੀ ਕੱਢੀ, ਪਰਚੀ ਤੇ ਲਿਖ ਦਿੱਤਾ ਮਰਨਾ ਸੱਚ ਤੇ ਜਿਉਣਾ ਝੂਠ। ਇਹ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਦੀ ਸਾਖੀ ਵਿੱਚ ਆਉਂਦਾ ਹੈ। ਤੇ ਸਤਿਗੁਰਾਂ ਨੇ ਇਹ ਕਾਰਜ ਦਸਵੇਂ ਜਾਮੇ ਵਿੱਚ ਹੀ ਕਰ ਲਿਆ, ਕਰ ਦਿੱਤਾ। ਪਹਿਲਾਂ ਸਾਤੋਂ ਸਿਰ ਲਏ, ਫਿਰ ਸਾਨੂੰ ਸੀਸ ਦਿੱਤੇ। ਇਹ ਮਾਰੂ ਵਾਰ ਸ਼ਲੋਕ ਮਹੱਲਾ ਪੰਜਵਾਂ ਵਿੱਚ ਆਉਂਦਾ ਹੈ, ਗਿਆਰਾਂ ਸੌ ਦੋ ਅੰਗ ਤੇ ਦਰਜ ਹੈ। ਪਿਆਰੀ ਸਾਧ ਸੰਗਤ ਜੀ, ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਭਈ ਜੀਵਨ ਕਰਕੇ ਨਾ ਮੇਰੇ ਕੋ ਆਈ, ਤੇ ਇਹ ਸਭ ਕੁਝ ਤੈਨੂੰ ਮਨਜ਼ੂਰ ਹੈ ਤੇ ਫਿਰ ਸਾਡੇ ਪਾਸ ਜ਼ਰੂਰ ਆ ਜਾਈਂ। ਅਗਲੀ ਪੰਕਤੀ ਵਿੱਚ ਮਹਾਰਾਜ ਕਹਿੰਦੇ ਨੇ, ਜੋ ਤੋਇ ਪ੍ਰੇਮ ਖੇਡਣ ਕਾ ਚਾਉ। ਇਹ ਹੈ ਚੌਦਾਂ ਸੌ ਬਾਰਾਂ ਦੇ ਉੱਤੇ। ਪਹਿਲਾ ਜਿਹੜੀ ਸ਼ਬਦ ਪੜ੍ਹਿਆ ਸੀ ਗਿਆਰਾਂ ਸੌ ਦੋ ਅੰਗ ਤੇ ਹੈ। ਜਿਹੜਾ ਹੁਣ ਅਸੀਂ ਪੜ੍ਹ ਰਹੇ ਹਾਂ, ਜੋ ਤੋਇ ਪ੍ਰੇਮ ਖੇਡਣ ਕਾ ਚਾਉ, ਸਿਰ ਧਰ ਤਲੀ ਗਲੀ ਮੋਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੇ ਕਾਣ ਨ ਕੀਜੈ।
ਗੁਰੂ ਮਹਾਰਾਜ ਕਹਿੰਦੇ, ਜੋ ਤੋਇ ਪ੍ਰੇਮ ਖੇਡਣ ਕਾ ਚਾਉ, ਕਹਿੰਦੇ ਭਈ ਜੇ ਤੈਨੂੰ ਇਹ ਖੇਡਾਂ ਖੇਡਣ ਦਾ ਚਾਉ ਹੈ ਨਾ, ਤੇ ਫਿਰ ਸਿਰ ਤਲੀ ਤੇ ਰੱਖ ਕੇ ਆਈ। ਸਿਰ ਧਰ ਤਲੀ ਗਲੀ ਮੋਰੀ ਆਓ, ਫਿਰ ਮੇਰੀ ਜੇ ਮੇਰੇ ਪਾਸ ਆਉਣਾ ਹੈ ਤੇ ਭਈ ਸਿਰ ਤਲੀ ਤੇ ਰੱਖ ਕੇ ਆਉਣਾ ਹੈ, ਜਿਸ ਨੂੰ ਬਾਬਾ ਦੀਪ ਸਿੰਘ ਜੀ ਨੇ ਰੱਖ ਕੇ ਦਿਖਾਇਆ। ਸਾਹਿਬ ਕਹਿੰਦੇ, ਇਤ ਮਾਰਗ ਪੈਰ ਧਰੀਜੈ, ਇਸ ਮਾਰਗ ਤੇ ਪੈਰ ਰੱਖਣਾ ਨਾ ਭਾਈ, ਸਿਰ ਦੀਜੇ ਕਾਣ ਨਾ ਕੀਜੈ, ਫਿਰ ਭਾਈ ਸੰਕੋਚ ਨਾ ਕਰੀਂ ਸਿਰ ਦੇਣ ਤੋਂ। ਸਾਹਿਬ ਫਰਮਾਉਂਦੇ ਨੇ, ਸਿਰ ਦੀਜੇ ਕਾਣ ਨਾ ਕੀਜੇ। ਇੱਥੇ ਇੱਕ ਕਵੀ ਜੀ ਬੜਾ ਸੋਹਣਾ ਲਿਖਦੇ ਹਨ, ਪਿਆਰੀ ਸਾਧ ਸੰਗਤ, ਅਸੀਂ ਕਵੀਆਂ ਨੂੰ ਵੀ ਪੜ੍ਹਨਾ ਹੈ, ਬਾਣੀ ਨੂੰ ਵੀ ਪੜ੍ਹਨਾ ਹੈ। ਜੇ ਸਾਡਾ ਜੀਵਨ ਉਚੇਰਾ ਲੈ ਕੇ ਜਾਣਾ ਹੈ ਨਾ, ਸਭ ਕੁਛ ਗਿਆਨ ਸਾਨੂੰ ਲੈਣਾ ਪੈਣਾ। ਇੱਥੇ ਇਹ ਕਹਿੰਦੇ ਨੇ, ਜਦ ਡੁੱਲਦਾ ਖੂਨ ਸ਼ਹੀਦਾਂ ਦਾ, ਤਸਵੀਰ ਬਦਲਦੀ ਕੌਮਾਂ ਦੀ, ਰੰਬੀਆਂ ਨਾਲ ਖੋਪਰ ਲਹਿੰਦੇ ਜਾਂ ਤਕਦੀਰ ਬਦਲਦੀ ਕੌਮਾਂ ਦੀ। ਜਦ ਟੁੱਟਦੇ ਤਾਰੇ ਅੱਖੀਆਂ ਦੇ, ਰੂਹਾਂ ਵਿੱਚ ਚਾਨਣ ਹੋ ਜਾਵੇ, ਉਸਰੇ ਜਾਂ ਕੰਧ ਮਾਸੂਮਾਂ ਤੇ, ਡਿੱਗੀ ਹੋਈ ਕੌਮ ਖਲੋ ਜਾਵੇ। ਸ਼ਹੀਦਾਂ ਦੇ ਖੂਨ ਦੇ ਨਾਲ, ਸ਼ਹੀਦਾਂ ਦੀਆਂ ਸਾਖੀਆਂ ਸੁਣਨ ਦੇ ਨਾਲ, ਸ਼ਹੀਦਾਂ ਦੇ ਸਾਕੇ ਸੁਣਨ ਦੇ ਨਾਲ, ਪਿਆਰੀ ਸਾਧ ਸੰਗਤ ਜੀ, ਇਹ ਸਰੀਰ ਨੂੰ ਬਲ ਮਿਲਦਾ, ਤਾਕਤ ਮਿਲਦੀ ਹੈ। ਇਸੇ ਜੇ ਇਹ ਤਾਕਤ ਸਾਡੇ ਕੋਲ ਹੋਏਗੀ ਤੇ ਫਿਰ ਹੀ ਅਸੀਂ ਖੇਡਣਾ ਪਸੰਦ ਕਰਾਂਗੇ, ਜੋ ਮੈਦਾਨੇ ਜੰਗ ਵਿੱਚ ਜਾ ਕੇ ਕਿਸੇ ਗਰੀਬ ਦੀ ਖਾਤਰ, ਕਿਸੇ ਮਾਸੂਮ ਦੀ ਖਾਤਰ ਆਪਣੀ ਜਾਨ ਕੁਰਬਾਨ ਕਰਨ ਲਈ ਫਿਰ ਤਿਆਰ ਹੋਵਾਂਗੇ, ਜਦੋਂ ਆਪਾਂ ਸ਼ਹੀਦਾਂ ਨੂੰ ਪੜ੍ਹਿਆ ਹੋਏਗਾ, ਸ਼ਹੀਦਾਂ ਨੂੰ ਸੁਣਿਆ ਹੋਏਗਾ। ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਸਿੱਖ ਧਰਮ ਦੇ ਵਿੱਚ ਕਥਾ ਦਾ ਬਹੁਤ ਵੱਡਾ ਮਹੱਤਵ ਹੈ। ਕਥਾ ਸੁਣਨੀ ਹੈ, ਕੀਰਤਨ ਅਸੀਂ ਸੁਣਦੇ ਹਾਂ, ਇੱਕ ਕੀਰਤਨ ਅਸੀਂ ਸੁਣਨਾ ਬਹੁਤ ਚੰਗਾ ਹੈ, ਕੀਰਤਨ ਜਿਹੜਾ ਨਾ ਬਹੁਤ ਚੰਗਾ ਹੈ, ਇਹਦੇ ਨਾਲ ਸਾਡੀ ਇਕਾਗਰਤਾ ਬਣਦੀ ਹੈ, ਪਰਮੇਸ਼ਰ ਨਾਲ ਜੁੜਦੇ ਹਾਂ। ਕਈ ਵਾਰੀ ਅਸੀਂ ਇੱਧਰੋਂ ਸੁਣਦੇ ਆ ਤੇ ਇੱਧਰੋਂ ਕੱਢ ਦਿੱਤਾ, ਜਿੱਦਾਂ ਤੇਜ਼ ਮੀਂਹ ਆਇਆ ਤੇ ਮੀਂਹ ਆਇਆ ਤੇ ਮੀਂਹ ਪਾਣੀ ਆਇਆ ਤੇ ਪਾਣੀ ਨਿਕਲ ਗਿਆ, ਧਰਤੀ ਨੂੰ ਉਹਦਾ ਕੋਈ ਫਾਇਦਾ ਨਹੀਂ ਹੋਇਆ। ਤੇਜ਼ ਬਾਰਿਸ਼ ਜਿਹੜੀ ਆਉਂਦੀ ਹੈ ਨਾ, ਉਸ ਉਸ ਬਾਰਿਸ਼ ਦਾ ਧਰਤੀ ਨੂੰ ਕੋਈ ਫਲ ਜ਼ਿਆਦਾ ਨਹੀਂ ਮਿਲਦਾ, ਕਿਉਂਕਿ ਉਹ ਤੇਜ਼ ਬਹਾਓ ਆਉਂਦਾ ਪਾਣੀ ਦਾ, ਨਿਕਲ ਜਾਂਦਾ ਹੈ। ਅਤੇ ਜਿਹੜੀ ਹੈ ਝਿਮ ਝਿਮ ਕਰਕੇ ਅੰਮ੍ਰਿਤ ਧਾਰਾ ਵਰਸਦੀ, ਝਿਮ ਝਿਮ ਵਰਸੇ ਅੰਮ੍ਰਿਤ ਧਾਰਾ, ਮਨ ਪੀਵੇ ਗੁਰ ਸ਼ਬਦ ਵਿਚਾਰਾ। ਜਿਹੜਾ ਗੁਰੂ ਦੇ ਸ਼ਬਦੀ ਵਿਚਾਰ ਹੈ ਨਾ, ਇਹ ਜਿੱਦਾਂ ਹੌਲੀ ਹੌਲੀ ਬਰਸਾਤ ਹੁੰਦੀ ਹੈ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਭਈ ਝੜੀ ਲੱਗ ਗਈ, ਉਹ ਬਰਸਾਤ ਜਿਹੜੀ ਹੈ ਇੱਕ ਇੱਕ ਬੂੰਦ ਜਿਹੜੀ ਹੈ ਧਰਤੀ ਦੇ ਅੰਦਰ ਜਾਂਦੀ ਹੈ। ਧਰਤੀ ਦੇ ਅੰਦਰ ਜਾ ਕੇ ਉਸਨੂੰ ਧਰਤੀ ਨੂੰ ਫਲ ਮਿਲਦਾ, ਉਹਦੇ ਵਿੱਚੋਂ ਜਦੋਂ ਜ਼ਮੀਨ ਦੇ ਵਿੱਚ ਪਾਣੀ ਜਾਂਦਾ ਹੈ ਨਾ, ਤੇ ਬਹੁਤ ਵਧੀਆ ਹਰਿਆਵਲੀਆਂ ਫਸਲਾਂ ਮਿਲਦੀਆਂ ਹਨ। ਇਸੇ ਤਰੀਕੇ ਜਿਹੜੀ ਹੈ ਨਾ ਇਹ ਜਿਹੜੀ ਕਥਾ ਹੈ ਨਾ ਪਿਆਰੀ ਸਾਧ ਸੰਗਤ ਜੀ, ਇਹ ਉਸ ਬਾਰਿਸ਼ ਦੀ ਨਿਆਈਂ ਹੈ ਜਿਸ ਨੇ ਸਾਡੇ ਹਿਰਦੇ ਵਿੱਚ ਜਾ ਕੇ ਜਗ੍ਹਾ ਬਣਾਉਣੀ ਹੈ, ਫਿਰ ਅੰਮ੍ਰਿਤ ਦੀ ਧਾਰ ਬਣ ਸਾਡੇ ਅੰਦਰ ਚੱਲਣੀ ਹੈ, ਸ਼ਬਦ ਸਾਡੇ ਅੰਦਰ ਵਸਣਾ ਹੈ। ਪ੍ਰੇਮ ਨਾਲ ਸੁਣਨਾ, ਪ੍ਰੇਮ ਨਾਲ ਪੜ੍ਹਨਾ, ਪ੍ਰੇਮ ਨਾਲ ਹੀ ਸਾਰਾ ਕਾਰਜ ਕਰਨਾ ਪਿਆਰਿਓ। ਫਿਰ ਇਹ ਸਾਡੀ ਬੰਜਰ ਜ਼ਮੀਨ ਜਿਹੜੀ ਹੈ ਨਾ, ਸਾਡਾ ਸਰੀਰ ਹੈ, ਇਹ ਬੰਜਰ ਜ਼ਮੀਨ ਹੈ, ਇਹਦੇ 'ਚ ਕੁਝ ਜੰਮ ਨਹੀਂ ਰਿਹਾ। ਜਿਸ ਲਈ ਇਹਦੇ 'ਤੇ ਅੰਮ੍ਰਿਤ ਦੀ ਦਾਤ, ਅੰਮ੍ਰਿਤ ਦੀ ਧਾਰਾ, ਬਾਣੀ ਦੀ ਧਾਰਾ ਪੈਣੀ ਹੈ ਵਿਚਾਰ ਸਾਹਿਤ, ਫਿਰ ਇੱਥੇ ਆਹਾ ਹਾ ਹਾ ਫਿਰ ਅੰਮ੍ਰਿਤ ਦਾ ਬੂਟਾ ਜੰਮਣਾ ਹੈ, ਅੰਮ੍ਰਿਤ ਦਾ ਬੂਟਾ ਪੈਦਾ ਹੁੰਦਾ ਹੈ, ਫਿਰ ਇਸ ਉੱਤੇ ਬਹੁਤ ਵੱਡੇ ਵੱਡੇ ਫਲ ਲੱਗਦੇ ਹਨ। ਫਿਰ ਆਮ ਇਨਸਾਨ ਵੀ ਤੋੜ ਤੋੜ ਕੇ ਖਾ ਕੇ ਉਹ ਵੀ ਆਪ ਜਿਹਾ ਬਣ ਜਾਂਦਾ ਹੈ, ਅੰਮ੍ਰਿਤਧਾਰੀ ਬਣ ਜਾਂਦਾ ਹੈ। ਬਹੁਤ ਹੀ ਇਹ ਵਿਚਾਰਨਯੋਗ ਚੀਜ਼ਾਂ ਹਨ ਪਿਆਰੀ ਸਾਧ ਸੰਗਤ। ਇਸ ਕਰਕੇ ਕਥਾ ਨੂੰ ਜ਼ਰੂਰ ਸੁਣਿਆ ਕਰੋ, ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਨਾਲ ਜੋੜੋ ਆਪਣੇ, ਤੇ ਭਾਈ ਇਹ ਜ਼ਰੂਰ ਸੁਣੋ। ਇਸ ਸੁਣਨ ਦੇ ਨਾਲ ਹੀ ਸਾਡੇ ਅੰਦਰ ਤਾਕਤ ਆਣੀ ਹੈ, ਗੁਰਸਿੱਖੀ ਆਣੀ ਹੈ, ਸ਼ੇਰ ਬਣਨਾ ਅਸੀਂ, ਗਿੱਦੜ ਨਹੀਂ ਬਣਨਾ, ਅੰਦਰ ਨਹੀਂ ਲੁਕਣਾ, ਬਾਹਰ ਨਿਕਲਣਾ। ਗੁਰੂ ਨੇ ਮਹਾਰਾਜ ਨੇ ਸ਼ਸਤਰ ਬਖਸ਼ੇ ਹਨ ਪਿਆਰੀ ਸਾਧ ਸੰਗਤ। ਸੋ ਕਹਿੰਦੇ ਜਿਵੇਂ ਬਿਮਾਰ ਸਰੀਰ ਅੰਦਰ ਲਹੂ ਦੀ ਕਮੀ ਨੂੰ ਪੂਰਾ ਕਰਨ ਲਈ ਬਲਵਾਨ ਤੇ ਅਰੋਗ ਸਰੀਰਾਂ ਦੇ ਲਹੂ ਇਜੈਕਟ ਕਰਨਾ ਪੈਂਦਾ ਹੈ, ਬਲਵਾਨਾਂ ਦੇ ਖੂਨ, ਜੇ ਸਾਡੇ ਸਰੀਰ 'ਚ ਕਮੀ ਆ ਜਾਂਦੀ ਹੈ ਨਾ ਖੂਨ ਦੀ, ਤੇ ਫਿਰ ਦੂਸਰੇ ਦਾ ਖੂਨ ਸਾਨੂੰ ਚੜ੍ਹਾਇਆ ਜਾਂਦਾ ਹੈ। ਉਹ ਬਲਵਾਨ ਖੂਨ ਸਾਨੂੰ ਮੁੜ ਕੇ ਜੀਵਨ ਬਖਸ਼ਿਸ਼ ਕਰਦਾ ਹੈ। ਸੋ ਪਿਆਰੀ ਸਾਧ ਸੰਗਤ ਜੀ, ਇਹ ਗੁਰੂ ਦੀਆਂ ਸਾਨੂੰ ਬਖਸ਼ਿਸ਼ਾਂ ਹਨ। ਸੋ ਅੱਜ ਦੀ ਵਿਚਾਰ ਇੱਥੇ ਤੱਕ ਹੀ ਹੈ। ਕੱਲ੍ਹ ਰੋਜ਼ ਫਿਰ ਆਪ ਜੀ ਨਾਲ ਇਸੇ ਸੰਬੰਧ ਵਿੱਚ ਮਿਲਾਂਗੇ। ਸੋ ਪਿਆਰੀ ਸਾਧ ਸੰਗਤ ਜੀ, ਫਤਿਹ ਕਬੂਲ ਕਰਨੀ, ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬੇਨਤੀ ਹੈ ਦੋਏ ਕਰ ਜੋੜ ਆਪਦੇ ਚਰਨਾਂ ਵਿੱਚ। ਤੇ ਆਪ ਵੀ ਗੁਰੂ ਰੂਪ ਹੋ ਸਾਧ ਸੰਗਤ ਜੀ, ਗੁਰੂ ਨੇ ਆਪ ਜੀ ਨੂੰ ਆਪਣੇ ਤੋਂ ਵੱਧ ਇੱਕੀ ਵਿਸਵੇ ਬਖਸ਼ਿਸ਼ ਕੀਤੇ ਹਨ। ਸੋ ਪਿਆਰੀ ਸਾਧ ਸੰਗਤ ਜੀ, ਕਈ ਵਾਰੀ ਸਾਨੂੰ ਘਮੰਡ ਵੀ ਹੋ ਜਾਂਦਾ ਹੈ, ਭਈ ਅਸੀਂ ਤਾਂ ਇੱਕੀ ਵਿਸਵੇ ਹਾਂ, ਗੁਰੂ ਤਾਂ ਸਭ ਤੋਂ ਛੋਟਾ। ਨਹੀਂ ਭਾਈ, ਗੁਰੂ ਦੀ ਵਡਿਆਈ ਹੈ ਜਿਸ ਨੇ ਸਾਨੂੰ ਵੱਡਾ ਬਣਾਇਆ, ਸਾਨੂੰ ਉੱਚਾ ਕੀਤਾ। ਲੇਕਿਨ ਤੁਸੀਂ ਉਂਗਲੀ ਤੇ ਗਿਣ ਕੇ ਦੇਖ ਲਓ, ਪਹਿਲਾਂ ਕੌਣ ਆਇਆ ਸੀ? ਪਹਿਲਾਂ ਵੀਹ ਆਇਆ ਜਾਂ ਇੱਕੀ ਆਇਆ? ਮਹਾਰਾਜ ਨੇ ਵੀਹ ਆਪਣੇ ਕੋਲ ਰੱਖੇ, ਇੱਕੀ ਵਿਸਵੇ ਸਾਨੂੰ ਦਿੱਤੇ। ਤੇ ਫਿਰ ਗੁਰੂ ਵੱਡਾ ਹੋਇਆ ਕਿ ਅਸੀਂ ਵੱਡੇ ਹੋਏ? ਗੁਰੂ ਨੇ ਸਾਨੂੰ ਬਖਸ਼ਿਸ਼ਾਂ ਕੀਤੀਆਂ ਹਨ। ਗੁਰੂ ਵਡਿਆਈਆਂ ਦੇ ਪਾਤਰ ਹਨ। ਸਤਿਗੁਰ ਸੱਚੇ ਪਾਤਸ਼ਾਹ ਦੀ ਅਸੀਂ ਦੇਣ ਨਹੀਂ ਦੇ ਸਕਦੇ। ਪ੍ਰਗਟਿਓ ਮਰਦ ਅਗੰਬੜਾ ਬਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਆਪੇ ਗੁਰੂ ਤੇ ਆਪੇ ਚੇਲਾ। ਇਹ ਸੰਸਾਰ ਦੀ ਘਟਨਾ, ਇਹ ਇੱਕ ਛੋਟੀ ਜਿਹੀ ਘਟਨਾ ਨਹੀਂ ਹੈ। ਇਹ ਕਦੀ ਹੋਇਆ ਹੀ ਨਹੀਂ ਸੰਸਾਰ ਦੇ ਅੰਦਰ ਕਿ ਕੋਈ ਗੁਰੂ ਹੋਵੇ ਤੇ ਉਹ ਚੇਲਾ ਬਣ ਜਾਏ ਜਿੰਦੇ ਜੀ। ਸਰੀਰ ਛੱਡਣ ਤੋਂ ਬਾਅਦ ਤੇ ਕੁਛ ਜੋ ਕੁਛ ਹੁੰਦਾ ਹੋਏਗਾ ਤੇ ਹੁੰਦਾ ਹੈ, ਲੇਕਿਨ ਜੀਂਦੇ ਜੀ ਆਪਣੇ ਚੇਲਿਆਂ ਨੂੰ ਗੁਰੂ ਕਹਿ ਦੇਣਾ ਵੀ ਆਹ ਪੰਜ ਸਾਡੇ ਅੱਜ ਤੋਂ ਗੁਰੂ ਹਨ, ਇਹਨਾਂ ਦਾ ਹੁਕਮ ਮੰਨਣਾ ਹੈ, ਇਹਨਾਂ ਦੇ ਹੁਕਮ ਵਿੱਚ ਚੱਲਣਾ ਹੈ। ਸੋ ਪਿਆਰੀ ਸਾਧ ਸੰਗਤ ਜੀ, ਇਹਨਾਂ ਬਚਨਾਂ ਨੂੰ ਅਸੀਂ ਮੰਨਣਾ ਹੈ, ਗੁਰੂ ਸਾਹਿਬ ਦੇ ਬਚਨਾਂ ਤੇ ਚੱਲਣਾ ਹੈ, ਆਪਣੇ ਇਸ ਜੀਵਨ ਨੂੰ ਮਹਾਨ ਮਹਾਨ ਬਣਾਉਣਾ ਹੈ। ਸੋ ਆਓ ਆਪਾਂ ਇੱਥੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।